ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਵਿੱਚ ਲੁੱਟਾਂ ਖੋਹਾਂ ਅਤੇ ਕਤਲੋਗਾਰਦ ਦੀਆਂ ਘਟਨਾਵਾਂ ਆਮ ਹੋ ਚੁੱਕੀਆਂ ਹਨ ਤਾਜ਼ਾ ਮਾਮਲੇ ਵਿੱਚ ਥਾਣਾ ਕਨੂਵਾਂ ਨਦੀਨ ਪੈਂਦੇ ਪੁਲ 48 ਤੇ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਦੇ ਮਾਲਕ ਨੂੰ ਅਣਪਛਾਤੇ ਲੁਟੇਰਿਆਂ ਨੇ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਮੂ ਬਨ ਕੇ ਆਏ ਦੋ ਲੁਟੇਰਿਆ ਨੇ ਦੁਕਾਨ ਵਿੱਚ ਵੜ ਕੇ ਦੁਕਾਨ ਦੇ ਕਰਿੰਦੇ ਨੂੰ ਪਾਸੇ ਕਰਦੇ ਹੋਏ ਜਦੋਂ ਇਕਬਾਲ ਸਿੰਘ ਪੁੱਤਰ ਜਵੰਦ ਸਿੰਘ ਵਾਸੀ ਨਾਨੂਕੋਟ ਉੱਤੇ ਹਮਲਾ ਕੀਤਾ ਤਾਂ ਮਾਸਟਰ ਇਕਬਾਲ ਸਿੰਘ ਨੇ ਰਵਾਇਤੀ ਹਥਿਆਰ ਨਾਲ ਲੁਟੇਰਿਆਂ ਦਾ ਮੁਕਾਬਲਾ ਕੀਤਾ ਅਤੇ ਇਸ ਝੜਪ ਵਿੱਚ ਲੁਟੇਰੇ ਅਤੇ ਮਾਲਕ ਦੁਕਾਨ ਤੋਂ ਬਾਹਰ ਆ ਗਏ ਦੁਕਾਨ ਤੋਂ ਬਾਹਰ ਆਉਂਦੇ ਸਾਰ ਹੀ ਲੁਟੇਰਿਆਂ ਨੇ ਇਕਬਾਲ ਸਿੰਘ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਗੋਲੀ ਇਕਬਾਲ ਸਿੰਘ ਦੇ ਢਿੱਡ ਦੇ ਸੱਜੇ ਪਾਸੇ ਲੱਗੀ ਹੈ ਜਿਸ ਨੂੰ ਤੁਰੰਤ ਨੇੜਲੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਪਹੁੰਚਾਇਆ ਗਿਆ ਜਿੱਥੇ ਇਕਬਾਲ ਸਿੰਘ ਨੂੰ ਅੰਮ੍ਰਿਤਸਰ ਲਈ ਰੈਫਰ ਕਰ ਦਿੱਤਾ ਕਾਨੂੰਨਵਾਨ ਤੋਂ ਕੁਲਵਿੰਦਰ ਸਿੰਘ ਪਾਟਿਆ ਰੋਹਿਤ ਗੁਪਤਾ ਦੀ ਰਿਪੋਰਟ ਮੋਢਾ ਹੈਗਾ ਮੋਢੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਆ ਗਈ ਤੁਹਾਡੇ ਤੁਹਾਡੇ ਮੋਢਾ ਨਹੀਂ ਇੱਕ ਨੌਕਰ ਹੀ ਉਹ ਨੌਕਰ ਹੈ ਮਤਲਬ ਤੁਹਾਡੇ ਹਾਂਜੀ ਹਾਂਜੀ ਉਹ ਸਾਈਡ ਤੇ ਹੋ ਗਿਆ ਮੈਂ ਵੇਖ ਲਿਆ ਵੀ ਇਹ ਬੰਦੇਆਂ ਮੂੰਹ ਬੰਨੇ ਆ ਕੋਈ ਗੱਲ ਹੈਗੀ ਤੇ ਉਹ ਮੇਰੇ ਵੱਲੋਂ ਆਏਗਾ ਹਨੂ ਤਾਂ ਥੱਲੇ ਡਾਟ ਰੱਖਿਆ ਹੁੰਦਾ ਡਾਟ ਹੱਥ ਸਿ ਫੜਿਆ ਉਹ ਮੇਰੇ ਡਾਟ ਤਾਂ ਕੀਤਾ ਉਹਨੇ ਰਵਾਜ਼ ਵਰ ਕਰ ਲਿਆ ਉਹਨੇ ਅੰਦਰ ਤੇ ਨਹੀਂ ਗੋਲੀ ਚਲੀ ਬਾਹਰ ਆਣ ਕੇ ਗੋਲੀ ਨਹੀਂ ਫਰੋ ਬਾਹਰ ਜਦ ਬਹਿਣ ਲੱਗੇ ਵੀ ਉਹਨਾਂ ਨੂੰ ਕਿ ਸਾਨੂੰ ਫੜਨ ਲੈ ਗਈ ਜਾਂ ਮਾਰ ਨਹੀਂ ਨਹੀਂ ਹੱਥੋਂ ਭਾਈ ਤਰ ਮੈਂ ਅੰਦਰ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰੋਂ ਨਿਕਲੇ ਵੱਜੇ ਉਹਨਾਂ ਨੇ ਮਾਰੇ ਤਾਂ ਮੈਂ ਹੈਗੇ ਆਪਣੇ ਹੁਣ ਕੋਈ ਨਹੀਂ ਜੱਕ ਮਾਇ ਨਹੀਂ ਨਹੀਂ ਮੇਰੇ ਕਾਹਦਾ ਪਤਾ ਹਾਂਜੀ ਹਾਂਜੀ ਡਾਟ ਨੂੰ ਨਾ ਵੀ ਉਹ ਕਿ ਹਸਪਤਲ ਵੀ ਜਾ ਕੇ ਕੋ ਡਾਕਟਰ ਕੋ ਜਾ ਹਾਂ ਹਾਂ ਉਹਨੇ ਬੱਜੇ ਡਾਟ ਕਰਦੀ ਸਾਰੇ ਹਸਪਤਾਂ ਵੱਜੇ ਬੱਜੇ ਕਿੰਨੇ ਜਾਣੇ ਇਹ ਆਪਣੇ ਕੋਲ ਦੋ ਜਾਣੇ ਤੇ ਉਮਰ ਕਿੰਨੀ ਜਾਂ ਹੁਲੀਆ ਕਿਦਾਂ ਮੋਨੇ ਹੈਗੇ ਪਤਲੇ ਪਤਲੇ ਮੋਨੇ ਹੀ ਦੋਨੇ ਕੋਈ ਬਿੱਲਾ ਮੜਾਵੇ ਪਤਲਾ ਤੁਸੀਂ ਦੱਸਿਆ ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ ਕੋਈ ਆਰਗੂਮੈਂਟ ਨਹੀਂ ਕੀਤਾ ਉਹ ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਹੂੰ ਠੀਕ ਹੈ ਮੈਂ ਉਹਨਾਂ ਦਾ ਹਿਸਾਬ ਤਾਈ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉਦਾਂ ਹੈ ਹੋ ਪਰ ਉਹਨਾਂ ਦਾ ਹਿਸਾਬ ਕਿਤਾ ਵੀ ਇਦਾਂ ਹੀ ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਣਾ ਨਹੀਂ ਕੋਈ ਤੁਹਾਡੇ ਕੋਲ ਪੈਸੇ ਥੱਲੇ ਦੀ ਮੰਗ ਨਹੀਂ ਕੋਈ ਕੁਝ ਨਹੀਂ ਮੰਗਿਆ ਉਹਨਾਂ ਨੇ ਮੈਂ ਥੱਲੇ ਡਾਡੂ ਹੱਥ ਵਾਇਆ ਵਾ ਵੀ ਕੋਈ ਗੱਲਬਾਤ ਹੋਏ ਚਲੋ ਮੈਂ ਆਪਣਾ ਸੇਫਟੀ ਦਾ ਦੇਖਾਂ ਉਹ ਜਿਹੜੇ ਮੱਥਲੋ ਡਾਟ ਕੱਢਿਆ ਉਹ ਕਵਾਲਰ ਕੱਢ ਲਿਆ ਹੁੰਦੇ ਠੀਕ ਹੁੰਦਾ ਤੇ ਜਸਟ ਹੁਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਕਬਾਲ ਸਿੰਘ ਨਾਂ ਦਾ ਵਿਅਕਤੀ ਦੀ ਦੁਕਾਨ ਹੈ 46 ਪੁਲ ਦੇ ਉੱਪਰ ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ ਇਨਫੋਰਮੇਸ਼ਨ ਮਿਲੀ ਸੀ ਜਸਟ ਤੋਂ ਉੱਥੇ ਉਹਨਾਂ ਹਸਪਤਲ ਆਪਾਂ ਆ ਗਏ ਆ ਤੇ ਹਸਪਤਲ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਨਹੀਂ ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਅੱਗੇ ਲੈ ਕੇ ਚੱਲੇ ਨੇ ਅੰਬਲੀ ਸਰ ਤੇ ਬਾਕੀ ਇਨਵੈਸਟੀਗੇਸ਼ਨ ਤੇ ਦੇਖਦੇ ਹਾਂ